ਜੈ ਮਾਤਾ ਦੀ। ਜੈ ਮਾਤਾ ਦੀ ਸਾਰੀ YouTube family ਨੂੰ। ਨਰਾਤਿਆਂ ਦੀਆਂ ਸਭ ਨੂੰ ਵਧਾਈਆਂ। ਸਾਰਿਆਂ ਤੇ ਮਾਤਾ ਰਾਣੀ ਮਿਹਰ ਕਰੇ। ਅੱਜ ਪਹਿਲਾ ਨਵਰਾਤਰਾ ਹੈਗਾ, ਨਰਾਤੇ ਸ਼ੁਰੂ ਹੋ ਗਏ ਅੱਜ। ਤੇ ਇਹ ਹੈਗੇ ਨੇ ਅੱਸੂ ਦੇ ਨਰਾਤੇ। ਤੇ ਮਾਤਾ ਸਾਰਿਆਂ ਤੇ ਮਿਹਰ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਮਾਤਾ, ਸਭ ਦੇ ਘਰੇ ਖੁਸ਼ੀਆਂ ਲਿਆਵੇ, ਹਰ ਇੱਕ ਨੂੰ ਖੁਸ਼ੀ ਦੇਵੇ ਫਿਰ ਮਾਤਾ ਰਾਣੀ।
ਜੈ ਮਾਤਾ ਦੀ। ਆਪਾਂ ਸੁੱਖਿਆ ਸੀਗਾ ਜੀ ਮਾਤਾ ਦੇ ਨਰਾਤੇ। ਊਂ ਤਾਂ ਕੁੜੀਆਂ ਨੇ ਪਹਿਲਾਂ ਵੀ ਇੱਥੇ ਹੀ ਰੱਖੇ ਸੀਗੇ ਤੇ ਮੈਂ ਸੁੱਖਿਆ ਸੀਗਾ ਵੀ ਆਉਣ ਵਾਲੇ ਵੀ ਮੈਂ ਹੀ ਰਖਾਉਂਗੀ ਇੱਥੇ ਹੀ। ਚੱਲ ਖੜ, ਵੀ ਇੱਥੇ ਹੀ ਰਖਾਉਣੇ ਆਗੇ। ਤੇ ਐਤਕੀਂ ਵੀ ਆਪਾਂ ਇੱਥੇ ਹੀ ਰਖਾਏ ਨੇ ਨਰਾਤੇ। ਇੱਧਰ ਲਾਈ ਹੋਈ ਆਪਾਂ ਖੇਤੀ। ਅੱਜ ਪਹਿਲਾ ਨਵਰਾਤਰੇ ਨੇ, ਅੱਜ ਪਹਿਲੇ। ਤੇ ਮਾਤਾ ਰਾਣੀ ਵਿਚਾਰੀ ਮਿਹਰ ਕਰੇ, ਤੰਦਰੁਸਤੀਆਂ ਰੱਖੇ, ਸਭ ਨੂੰ ਖੈਰ ਸੁੱਖ ਰੱਖੇ। ਆਹ ਪਏ ਨੇ ਜੀ ਨਾਰੀਅਲ। ਨਾਰੀਅਲ ਤੇ ਚਿਪਸ, ਭੁਜੀਆ।
ਇਹ ਖਾਣ ਵਾਲਾ ਜੀ, ਇਹ ਨਰਾਤਿਆਂ ਵਾਲੀ ਹੁੰਦਾ ਸਪੈਸ਼ਲ ਇਹ।
ਨਰਾਤਿਆਂ ਵਾਲਾ ਸਮਾਨ ਹੈ ਇਹ ਸਾਰਾ।
ਨਰਾਤਿਆਂ ਦਾ ਖਾਣ ਵਾਲਾ ਸਮਾਨ ਹੈ।
ਇਹ ਨਾਰੀਅਲ ਨੇ ਤੇ ਬਾਕੀ ਸਾਰਾ ਸਮਾਨ ਇੱਧਰ ਪਿਆ। ਤੇ ਮਾਤਾ ਰਾਣੀ ਵਿਚਾਰੀ ਖੈਰ ਸੁੱਖ ਰੱਖੇ ਤੇ ਸਭ ਦੇ ਘਰਾਂ 'ਚ ਠੰਡ ਵਰਤਾਏ, ਸਭ ਨੂੰ ਖੈਰ ਸੁੱਖ ਰੱਖੇ ਮਾਤਾ ਵਿਚਾਰੀ। ਸਭ ਦੇ ਬੱਚਿਆਂ ਨੂੰ, ਸਭ ਦੇ ਘਰਾਂ 'ਚ ਅਮਨ ਚੈਨ ਰਹੇ, ਖੈਰ ਸੁੱਖ ਰੱਖੇ ਮਾਤਾ ਵਿਚਾਰੀ। ਲੈ ਮੈਂ ਵੀ ਮੱਥਾ ਟੇਕ ਲਾਂ। ਇਸ ਲਾ। ਮੇਰੇ ਕੋਲ ਟੁੱਟੇ ਪੈਸੇ ਹੈ ਨਹੀਂ, ਰਵੀ ਲੈ ਗਿਆ।
ਚੱਲ ਕੋਈ ਨਾ, ਮਾਤਾ ਨੂੰ ਕਹਿ ਦੇ, ਮਾਤਾ ਉਧਾਰ ਅੱਜ ਤੇਰੇ ਨਾਲ।
ਮਾਤਾ ਮੇਰੇ ਗੋਡੇ ਹਟਾ ਦੇ ਮੈਨੂੰ। ਹਾਏ, ਮੈਂ ਤਾਂ ਜਮੀ ਤੁਰਨੋਂ ਰਹਿ ਰਹੀ ਹਾਂ। ਇੱਕ ਲੱਤ ਹਟ ਜਾਂਦੀ ਹੈ, ਇੱਕ ਚੱਲ ਪੈਂਦੀ ਹੈ।
ਕੋਈ ਮਾਤਾ ਦੀਆਂ ਜੋਤਾਂ ਚੱਲੀ ਜਾਂਦੀਆਂ ਨੇ।